ਕਿ ਜਿਹੜੇ ਕਹਿੰਦੇ ਸੀ ਅਸੀਂ ਜ਼ਿੰਮੇਵਾਰ ਹਾਂ, ਅਸੀਂ ਸਿਆਣੇ ਹਾਂ, ਸਾਨੂੰ 40-40 ਸਾਲ ਦਾ ਤਜਰਬਾ ਹੈ, ਉਹਨਾਂ ਦੇ ਤਜਰਬੇ ਤੋਂ ਸਿਰਫ ਕੁੜੱਤਣਾਂ ਨਿਕਲੀਆਂ, ਇਲਜ਼ਾਮ ਤਰਾਸ਼ੀ ਨਿਕਲੀ। ਪਰ ਨੌਜਵਾਨਾਂ ਵਿੱਚੋਂ ਜਿਹੜੀ ਜ਼ਿੰਮੇਵਾਰੀ ਦੀ ਸੁਰ ਨਿਕਲੀ, ਜਿਹੜਾ ਉਹਨਾਂ ਨੇ ਜ਼ਿੰਮੇਵਾਰੀ ਦਾ ਅਹਿਸਾਸ ਕਰਵਾਇਆ ਔਰ ਜਿਹੜੀ ਉਹਨਾਂ ਨੇ ਗੱਲਾਂ ਕਹੀਆਂ, ਉਹਨਾਂ ਨੇ ਕਿਹਾ ਅਸੀਂ ਕੱਲ੍ਹ ਵੀ ਉਹਨਾਂ ਬਾਪੂਆਂ ਦੀ ਕੰਡ 'ਤੇ ਸੀ, ਅਸੀਂ ਅੱਜ ਵੀ ਉਹਨਾਂ ਬਾਪੂਆਂ ਦੀ ਕੰਡ 'ਤੇ ਹਾਂ, ਅਸੀਂ ਕੱਲ੍ਹ ਨੂੰ ਵੀ ਉਹਨਾਂ ਬਾਪੂਆਂ ਦੀ ਕੰਡ 'ਤੇ ਰਵਾਂਗੇ। ਨਾਰਾਜ਼ਗੀਆਂ ਹੈ ਨਹੀਂ ਬਹੁਤ ਵੱਡੀਆਂ, ਬਹੁਤ ਛੋਟੀਆਂ ਨੇ, ਕਿਉਂਕਿ ਜਦੋਂ ਬਜ਼ੁਰਗ ਆ ਜਿਹੜਾ ਉਹਦੇ ਤੋਂ ਜਦੋਂ ਬੱਚਾ ਨਾਰਾਜ਼ ਹੁੰਦਾ, ਬੱਚਾ ਕਦੀ ਪਹਿਲ ਨਹੀਂ ਕਰਦਾ ਹੁੰਦਾ। ਬੱਚੇ ਨੂੰ ਉਮੀਦ ਹੁੰਦੀ ਹੈ ਕਿ ਮੇਰਾ ਬਾਪੂ ਮੈਨੂੰ ਬੁਲਾਵੇ, ਅਤੇ ਬਾਪੂ ਬੁਲਾਉਣੇ ਬਾਪੂਆਂ ਦੀ ਜ਼ਿੰਮੇਵਾਰੀ ਕਿ ਉਹ ਇਹਨਾਂ ਨੂੰ ਬੁਲਾਉਣ, ਇਹਨਾਂ ਨੂੰ ਕਲਾਵੇ ਵਿੱਚ ਨਾ। ਬਾਪੂ ਨੇ ਬੱਚਿਆਂ ਦੀ ਕੰਡ 'ਤੇ ਹੱਥ, ਬਾਪੂ ਜਦੋਂ ਆਪਣੇ ਬੱਚੇ ਦੀ ਕੰਡ 'ਤੇ ਹੱਥ ਰੱਖਦਾ ਨਾ, ਤੇ ਸਦੀਆਂ ਤੋਂ ਬਹੁਤੀਆਂ ਸਮੱਸਿਆ ਬਿਨਾਂ ਬੋਲਿਆਂ ਹੱਲ ਹੋ। ਔਰ ਅਸੀਂ ਜਿਹੜਾ ਸੰਘਰਸ਼ ਜਿਹਦੇ ਵਿੱਚ ਸਾਡੇ ਇੰਨੇ ਐਫਰਟਸ ਲੱਗੇ ਨੇ, ਇੰਨੀਆਂ ਕੀਮਤੀ ਜਾਨਾਂ ਲੱਗੀਆਂ ਨੇ, ਅਸੀਂ ਉਹਨਾਂ ਨੂੰ ਜਿੱਤ ਕੇ ਘਰ ਵਾਪਸ ਆਵਾਂਗੇ। ਕਿਉਂਕਿ ਮੈਂ ਨਵਰੀਤ ਦੀ ਲਾਸ਼ ਲੈ ਕੇ ਗਿਆ, ਮੈਨੂੰ ਪਤਾ ਉਹ ਕਿੰਨਾ ਲੰਮਾ ਸੀ ਸਫ਼ਰ ਅਤੇ ਕਿੰਨਾ ਦੁਖਦਾਈ ਸੀ ਸਾਡੇ ਪਰਿਵਾਰ ਵਾਸਤੇ ਉਹ ਸਮਾਂ। ਮੈਂ ਨਹੀਂ ਚਾਹੁੰਦਾ ਕਿਸੇ ਨੌਜਵਾਨ ਨੂੰ ਖਰੋਚ ਵੀ ਆਵੇ। ਮੈਂ ਵੇਖਣਾ ਚਾਹੁੰਦਾ ਕਿ ਮੇਰੇ ਇਹ ਸਾਰੇ ਨਵਰੀਤ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਆਉਣ। ਪਰਮ ਸਤਿਕਾਰਯੋਗ ਮੇਰੇ ਕਿਸਾਨ ਵੀਰੋ, ਨੌਜਵਾਨ ਬੱਚਿਓ, ਮੇਰੀਓ ਭੈਣੋ, ਬੀਬੀਓ, ਸਾਰਿਆਂ ਨੂੰ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਿਚਾਰਾਂ ਹੋ ਚੁੱਕੀਆਂ, ਤੁਸੀਂ ਸਾਰਿਆਂ ਨੇ ਸਾਰੇ ਹਾਲਾਤ ਸੁਣੇ। ਮੈਂ ਸਿਰਫ ਇੰਨਾ ਹੀ ਕਹਿਣਾ ਚਾਹਾਂਗਾ ਕਿ 26 ਤਰੀਕ ਨੂੰ ਜਿਹੜੇ ਮੋਰਚਾ ਸੀ, ਉਸ ਟਾਈਮ ਜਿਹੜੇ ਹਾਲਾਤ ਪੈਦਾ ਹੋਏ ਔਰ ਉਸ ਦਿਨ ਜਿਹੜੇ ਸਾਡੇ ਲਈ ਪਰਿਵਾਰ ਵਾਸਤੇ ਹਾਲਾਤ ਪੈਦਾ ਹੋਏ, ਉਹ ਦੋਵੇਂ ਹੀ ਹਾਲਾਤ ਸਾਡੇ ਲਈ ਬਹੁਤ ਚਿੰਤਾਜਨਕ ਸੀ ਅਤੇ ਦੁਖਦਾਈ ਵੀ ਸੀ। ਨਵਰੀਤ ਦੀ ਸ਼ਹਾਦਤ ਪਰਿਵਾਰ ਲਈ ਬਹੁਤ ਵੱਡਾ ਘਾਟਾ ਸੀ, ਪਰ 26 ਦੀ ਘਟਨਾਵਾਂ ਤੋਂ ਬਾਅਦ ਜਿਸ ਤਰ੍ਹਾਂ ਦਾ ਸਾਡਾ ਜਿਹੜਾ ਸੰਘਰਸ਼ ਸੀਗਾ, ਜਿਸ ਤਰ੍ਹਾਂ ਉਹ ਲੜਖੜਾਇਆ, ਜਿਸ ਤਰ੍ਹਾਂ ਉਹ ਕਮਜ਼ੋਰ ਪਿਆ, ਜਿਸ ਤਰ੍ਹਾਂ ਉਹ ਉਖੜਿਆ, ਵਿਚਾਰਾਂ ਦਾ ਟਕਰਾਅ ਸਾਹਮਣੇ ਆਇਆ, ਬੇਭਰੋਸਗੀ ਸਾਹਮਣੇ ਆਈ, ਨਾਰਾਜ਼ਗੀਆਂ ਸਾਹਮਣੇ ਆਈਆਂ, ਉਹ ਬਹੁਤ ਹੀ ਵੱਡੀ ਚਿੰਤਾ ਦਾ ਵਿਸ਼ਾ ਸੀ। ਹੁਣ ਮੇਰੇ ਸਾਹਮਣੇ ਇਹ ਸਵਾਲ ਸੀਗਾ, ਕਿਉਂਕਿ ਮੈਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਲੜਦਾ ਆ ਰਿਹਾ ਸੀ, ਮੈਂ ਇਤਿਹਾਸ ਪੜ੍ਹਦਾ ਵੀ ਸੀ, ਇਤਿਹਾਸ ਲਿਖਦਾ ਵੀ ਸੀ, ਅਤੇ ਮੈਨੂੰ ਲੱਗਿਆ ਕਿ ਇਹ ਇਤਿਹਾਸ ਸਿਰਜਣ ਦਾ ਸਮਾਂ ਵੀ ਮੇਰੇ ਜ਼ਿੰਮੇ ਆ ਗਿਆ।
ਕਿਉਂਕਿ ਜਿਵੇਂ ਅਸੀਂ ਨਵਰੀਤ ਦੀਆਂ ਅੰਤਮ ਰਸਮਾਂ ਅਦਾ ਕਰ ਰਹੇ ਸੀ, ਉੱਧਰੋਂ ਦੂਸਰੇ ਬੰਨੇ ਮੋਰਚੇ ਦੀਆਂ ਖਬਰਾਂ ਜਿਹੜੀਆਂ ਸੀ ਉਹ ਆ ਰਹੀਆਂ ਸੀਗੀਆਂ। ਰਾਜਸਥਾਨ ਵਾਲਾ ਮੋਰਚਾ ਉੱਤੇ 26 ਤਰੀਕ ਨੂੰ ਹੀ ਉਖਾੜ ਦਿੱਤਾ ਗਿਆ ਸੀ, 27 ਨੂੰ ਗਾਜੀਪੁਰ ਵਾਲਾ ਮੋਰਚਾ ਵੀ ਉਖੜਨ ਦੀ ਕਗਾਰ 'ਤੇ ਸੀ, 28, 29 ਨੂੰ Singhu Border 'ਤੇ ਜਿਹੜੀਆਂ ਘਟਨਾਵਾਂ ਹੋਈਆਂ ਔਰ ਉਸ ਤੋਂ ਬਾਅਦ ਜਿਹੜੀ ਸਾਡੇ ਲੀਡਰਸ਼ਿਪ ਦੀ ਬਿਆਨਬਾਜ਼ੀ ਜਿਹੜੀ ਹੋਈ, ਮਤਲਬ ਜ਼ਿੰਮੇਵਾਰੀ ਲੈਣ ਤੋਂ ਜਿਵੇਂ ਉਹ ਭੱਜੇ ਔਰ ਇੱਕ ਦੂਜੇ ਦੇ ਸਿਰ ਉਹਨਾਂ ਨੇ ਬਲੇਮ ਕੀਤੇ, ਖਾਸ ਕਰ ਨੌਜਵਾਨਾਂ ਨੂੰ ਟਾਰਗੇਟ ਕੀਤਾ, ਇਹ ਸਾਰੇ ਬਿਖਰਾਵ ਦੇ ਸੀਗੇ, ਬਿਖਰਾਵ ਵੱਲ ਜਾਂਦੀਆਂ ਸੀ ਗੱਲਾਂ। ਹੁਣ ਇਹ ਸੀਗਾ ਕਿ ਇਹਨਾਂ ਸਾਰਿਆਂ ਦੇ ਦਰਮਿਆਨ ਖੜ੍ਹਾ ਕੌਣ ਹੋਵੇ ਜਿਹੜਾ ਇਹਨਾਂ ਨੂੰ ਇੱਕ ਮੰਚ 'ਤੇ ਲਿਆਵੇ। ਅਤੇ ਮੈਨੂੰ ਸਭ ਤੋਂ ਵੱਡੀ ਚਿੰਤਾ ਇਸ ਗੱਲ ਦੀ ਸੀ ਕਿ ਇਸ ਮੋਰਚੇ ਦੇ ਵਿੱਚ ਜਿੰਨੀਆਂ ਸ਼ਹਾਦਤਾਂ ਹੋ ਚੁੱਕੀਆਂ 300 ਤੋਂ ਵੱਧ, ਜੇ ਨਵਰੀਤ ਦਾ ਜਾਣਾ ਸਾਡੇ ਲਈ ਪਰਿਵਾਰਕ ਤੌਰ 'ਤੇ ਬਹੁਤ ਵੱਡਾ ਘਾਟਾ ਹੈ ਅਤੇ ਹਰ ਉਸ ਪਰਿਵਾਰ ਦਾ ਜੀਅ ਜਿਨ੍ਹਾਂ ਦਾ ਗਿਆ ਹੈ ਉਹਨਾਂ ਦਾ ਜੀਅ ਵੀ ਉਨਾ ਹੀ ਕੀਮਤੀ ਹੈ ਜਿੰਨਾ ਸਾਡੇ ਲਈ ਨਵਰੀਤ। ਇਸ ਲਈ ਇੰਨੀਆਂ ਵੱਡੀਆਂ ਸ਼ਹਾਦਤਾਂ, ਇੰਨੀ ਲੰਮੀ ਤਪੱਸਿਆ, ਇੰਨੇ ਸਾਰੇ ਐਫਰਟਸ ਔਰ ਸਾਡੇ ਜਿਹੜੇ NRI ਵੀਰਾਂ ਵੱਲੋਂ ਆਪਣੀ ਜ਼ਿੰਦਗੀ ਦੀ ਸਾਰੀ ਪੂੰਜੀ ਜਿਹੜੀ ਇਸ ਅੰਦੋਲਨ ਦੇ ਉੱਤੇ ਖਰਚ ਕਰ ਦਿੱਤੀ ਗਈ ਹੈ। ਅਸੀਂ ਪਿੰਡਾਂ ਦੇ ਵਿੱਚੋਂ ਵੀ ਕੋਈ ਇਹੋ ਜਿਹਾ ਸਾਧਨ ਨਹੀਂ ਛੱਡਿਆ ਜਿਹੜਾ ਇਸ ਮੋਰਚੇ ਵਿੱਚ ਝੁਕਿਆ ਨਹੀਂ ਹੈ। ਅਤੇ ਜੇ ਅਸੀਂ ਬਿਨਾਂ ਪ੍ਰਾਪਤੀ ਤੋਂ ਇਹ ਮੋਰਚਾ ਇਸ ਤਰ੍ਹਾਂ ਚਲੇ ਜਾਂਦਾ ਹੈ ਤਾਂ ਫਿਰ ਅਸੀਂ ਇਤਿਹਾਸ ਵਿੱਚ ਇਹਨਾਂ ਸਾਰਿਆਂ ਦੀ ਜਿਹੜੀ ਕੁਰਬਾਨੀ ਉਹਨੂੰ ਕਿਸ ਤਰ੍ਹਾਂ ਦਰਜ ਕਰਵਾਂਗੇ। ਇਸ ਲਈ ਮੈਂ ਆਪਣੇ ਜਿਹੜਾ ਮੇਰਾ ਨਿੱਜੀ ਨੁਕਸਾਨ ਸੀਗਾ, ਜਿਹੜਾ ਮੇਰਾ ਸਦਮਾ ਸੀ, ਮੈਂ ਉਹਦੇ 'ਚੋਂ ਬਹੁਤ ਛੇਤੀ ਖੜ੍ਹਾ ਹੋਇਆ, ਕਿਉਂਕਿ ਮੈਨੂੰ ਪਤਾ ਸੀ ਨਵਰੀਤ ਦੇ ਜਾਣ ਤੋਂ ਬਾਅਦ ਮੇਰੀਆਂ ਜ਼ਿੰਮੇਵਾਰੀਆਂ ਵੱਧ ਗਈਆਂ। ਮੈਂ ਮੋਰਚੇ ਦੇ ਵਿੱਚ ਵਾਪਸ ਆ ਗਿਆ ਔਰ ਮੈਂ ਸਭ ਤੋਂ ਪਹਿਲਾਂ ਆਣ ਕੇ ਵੱਖ-ਵੱਖ ਧਿਰਾਂ ਨਾਲ ਗੱਲਬਾਤ ਕੀਤੀ, ਮੀਟਿੰਗਾਂ ਕੀਤੀਆਂ। ਕੁਛ ਚੰਗੇ ਵਿਚਾਰਾਂ ਵਾਲੇ ਸਾਥੀ, ਜਦੋਂ ਕੋਈ ਸਮਾਂ ਚੰਗਾ ਹੁੰਦਾ ਉਦੋਂ ਮਹਾਰਾਜ ਇਸ ਤਰ੍ਹਾਂ ਦੇ ਮੇਲ ਮਿਲਾਉਂਦਾ। ਮੈਨੂੰ ਭਾਈ ਮਨਧੀਰ ਸਿੰਘ ਹੋਣਾ ਵਰਗੇ, ਪਰਮਜੀਤ ਸਿੰਘ ਗਾਜ਼ੀ ਹੋਣਾ ਵਰਗੇ ਜਾਂ ਆਪਣੇ ਅਜੇਪਾਲ ਸਿੰਘ ਹੋਣਾ ਵਰਗੇ ਵਿਚਾਰਵਾਨ ਸੂਝਵਾਨ ਲੋਕਾਂ ਦਾ ਸਾਥ ਮਿਲਿਆ ਔਰ ਅਸੀਂ ਆਪਸ ਵਿੱਚ ਡਿਸਕਸ ਸ਼ੁਰੂ ਕੀਤੀ, ਨੌਜਵਾਨਾਂ ਨਾਲ ਬੈਠਣਾ ਉੱਠਣਾ ਸ਼ੁਰੂ ਕੀਤਾ, ਕਿਉਂਕਿ ਇਹਨਾਂ ਦਾ ਸੰਘਰਸ਼ ਦੇ ਦੌਰਾਨ ਵੀ ਇੱਕ ਰੋਲ ਰਿਹਾ ਇਹਨਾਂ ਬੰਦਿਆਂ ਦਾ, ਇਸ ਕਰਕੇ ਅਸੀਂ ਛੇਤੀ ਅੱਗੇ ਵਧੇ। ਤੋ ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਜਿਹੜੀਆਂ ਸਾਹਮਣੇ ਚੁਣੌਤੀਆਂ ਸੀ, ਉਹ 'ਤੇ ਪਹਿਲੀ ਚੁਣੌਤੀ ਸੀ ਕਿ ਅਸੀਂ ਲੀਡਰਸ਼ਿਪ ਨੂੰ ਕਿਵੇਂ ਇੱਕ ਦੂਜੇ ਦੇ ਨਾਲ ਬਿਠਾਈਏ, ਆਪਸ ਵਿੱਚ ਬੈਠਣ, ਗੱਲਬਾਤ ਕਰਨ। ਜਿਹੜੇ ਨੈਰੇਟਿਵ ਬਣਾਏ ਗਏ ਸੀ ਵੀ ਉੱਥੇ ਕੋਈ ਦੋ ਤਰ੍ਹਾਂ ਦੀ ਵਿਚਾਰਧਾਰਾ, ਇੱਕ ਕਾਮਰੇਡਾਂ ਦੀ ਆ, ਇੱਕ ਪੰਥਕ ਵਿਚਾਰਧਾਰਾ ਟਕਰਾਉਂਦੀਆਂ, ਅਸੀਂ ਇਹਨੂੰ ਕਿਵੇਂ ਤੋੜਨਾ। ਜਿਵੇਂ ਭਾਈ ਮਨਧੀਰ ਸਿੰਘ ਹੋਣੀ ਦੱਸ ਕੇ ਗਏ, ਅਸੀਂ 7 ਤਰੀਕ ਨੂੰ ਉੱਥੇ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ 'ਚ, ਸਾਰੀਆਂ ਧਿਰਾਂ ਨੂੰ ਇਕੱਠੀਆਂ ਕੀਤਾ ਔਰ ਉਸ ਦੇ ਵਿੱਚੋਂ ਬਹੁਤ ਵੱਡੀ ਪੋਜ਼ੀਟਿਵਿਟੀ ਮਿਲੀ। ਪੰਥਕ ਧਿਰਾਂ ਵੱਲੋਂ ਜਦੋਂ ਅਸੀਂ ਇਹ ਸਾਫ਼ ਕੀਤਾ ਕਿ ਅਸੀਂ ਕੋਈ ਧਿਰ ਨਹੀਂ ਹਾਂ, ਅਸੀਂ ਸਿਰਫ ਸਹਿਯੋਗੀ ਹਾਂ। ਸਹਿਯੋਗੀ ਇਸ ਕਰਕੇ ਹਾਂ ਕਿ ਸਾਡਾ ਸਿਧਾਂਤ ਇਹ ਕਹਿੰਦਾ ਕਿ Sikh ਨੇ ਮਜ਼ਲੂਮ ਨਾਲ ਖੜ੍ਹੇ ਹੋਣਾ।
ਜੇ ਕੋਈ ਜ਼ਾਲਮ ਕਿਸੇ ਮਜ਼ਲੂਮ ਤੇ ਜ਼ੁਲਮ ਕਰਦਾ ਹੈ ਤੇ Sikh ਦਾ ਫਰਜ਼ ਹੈ ਕਿ ਮਜ਼ਲੂਮ ਨਾਲ ਖੜ੍ਹਾ ਹੋਵੇ। ਤੇ ਇਸ ਵੇਲੇ ਕਿਸਾਨੀ ਜਿਹੜੀ ਆ, ਕਿਸਾਨ ਜਿਹੜੇ ਆ ਉਹ ਮਜ਼ਲੂਮ ਧਿਰ ਹੈ, ਮਜ਼ਦੂਰ ਮਜ਼ਲੂਮ ਧਿਰ ਹੈ, ਇਹਨਾਂ ਨਾਲ ਜ਼ੁਲਮ ਹੋ ਰਿਹਾ, ਅਸੀਂ ਇਸ ਨਾਲ ਖੜ੍ਹੇ ਹੋਣਾ। ਤੇ ਜ਼ਾਲਮ ਹੈ ਸਰਕਾਰ, ਅਸੀਂ ਉਹਦੇ ਸਾਹਮਣੇ ਖੜ੍ਹਾ ਹੋਣਾ। ਇਸ ਲਈ ਅਸੀਂ ਇੱਥੇ ਕਿਸਾਨ ਮੋਰਚੇ ਵਿੱਚ ਸਾਡੀ ਸਿਰਫ ਇੰਨੀ ਭੂਮਿਕਾ ਸੀ ਕਿ ਅਸੀਂ ਮਜ਼ਲੂਮਾਂ ਨਾਲ ਖੜ੍ਹੇ ਸੀ। ਸਾਡਾ ਸਹਿਯੋਗ ਲੰਗਰਾਂ ਦਾ ਸੀ, ਸਾਡਾ ਸਹਿਯੋਗ ਸੇਵਾ ਦਾ ਸੀ, ਸਾਡਾ ਸਹਿਯੋਗ ਮੈਡੀਕਲ ਕੈਂਪਸ ਦਾ ਸੀ ਜਾਂ ਫਿਜ਼ੀਕਲ ਕੋਈ ਸਾਡੇ ਸੇਵਾਵਾਂ ਸੀ, ਉਹ ਸੀਗਾ। ਇਸ ਤੋਂ ਅੱਗੇ ਸਾਡਾ ਕੋਈ ਏਜੰਡਾ ਨਹੀਂ ਸੀ। ਏਜੰਡਾ ਸੀਗਾ ਕਿਸਾਨ ਜਥੇਬੰਦੀਆਂ ਦਾ, ਜਿਹੜਾ ਉਹਨਾਂ ਨੇ ਲਾਗੂ ਕਰਨਾ। ਜਦੋਂ ਅਸੀਂ ਆਪਣੇ ਵੱਲੋਂ ਇਹ ਗੱਲ ਸਾਫ਼ ਕੀਤੀ ਤੇ ਦੂਸਰੀ ਧਿਰ ਜਿਹੜੀ ਕਾਮਰੇਡ ਵਿਚਾਰਧਾਰਾ ਦੀ ਸੀ, ਉਹਨਾਂ ਵਿੱਚੋਂ ਡਾਕਟਰ ਦਰਸ਼ਨਪਾਲ ਸਿੰਘ ਉਹਨਾਂ ਦੇ ਬੁਲਾਰੇ ਵਜੋਂ ਬੋਲੇ। ਉਹਨਾਂ ਨੇ ਜਿਹੜਾ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਖੜ੍ਹ ਕੇ ਜਿਹੜੀਆਂ ਗੱਲਾਂ ਕਹੀਆਂ, ਉਸ ਨੇ ਸਾਡੇ ਇਸ ਐਫਰਟਸ ਨੂੰ ਬਹੁਤ ਮਜ਼ਬੂਤੀ ਦਿੱਤੀ, ਕਿਉਂਕਿ ਉਹਨਾਂ ਨੇ ਜੋ ਗੱਲ ਕਹੀ, ਉਹਨਾਂ ਨੇ ਕਿਹਾ ਕਿ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਇਸ ਗੱਲ ਨੂੰ ਮੰਨਦਾ ਕਿ ਇਸ ਸੰਘਰਸ਼ ਦਾ ਜੇ ਕੋਈ ਰੀੜ੍ਹ ਦੀ ਹੱਡੀ ਹੈ ਤੇ ਉਹ Punjab ਦੀ Sikh ਕਿਸਾਨੀ ਹੈ। ਔਰ ਮੈਂ ਇਸ ਤੋਂ ਵੀ ਅੱਗੇ ਮੰਨਦਾ ਕਿ ਇਹ ਸਿਰਫ ਰੀੜ੍ਹ ਦੀ ਹੱਡੀ ਨਹੀਂ ਹੈ, ਰੀੜ੍ਹ ਦੀ ਹੱਡੀ 'ਤੇ ਟਿਕਿਆ ਹੋਇਆ ਜਿਹੜਾ ਸਿਰ ਹੈ ਉਹ ਵੀ Punjab ਦੀ Sikh ਕਿਸਾਨੀ ਹੈ। ਜੇ ਅੱਜ ਇਹ ਸੰਘਰਸ਼ ਹੈ ਦੁਨੀਆ ਵਿੱਚ, ਜਿਸ ਨੂੰ ਦੁਨੀਆ ਵੇਖ ਰਹੀ ਹੈ ਉਮੀਦ ਦੀਆਂ ਨਜ਼ਰਾਂ, ਤੇ ਉਸ ਦੇ ਵਿੱਚ ਸਭ ਤੋਂ ਮੇਨ ਤੇ ਮੁੱਖ ਭੂਮਿਕਾ ਜਿਹੜੀ ਹੈ ਉਹ Punjab ਦੀ Sikh ਕਿਸਾਨੀ ਦੀ। ਜਦੋਂ ਇੱਕ ਦੂਸਰੇ ਦੇ ਪ੍ਰਤੀ ਸਾਡੀ ਇਹੋ ਜਿਹੀ ਭਾਵਨਾ ਹੋਵੇ ਤੇ ਫਿਰ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਯਕੀਨ ਨਾਲ ਅੱਗੇ ਜਦੋਂ ਵਧਾਂਗੇ ਤੇ ਅਸੀਂ ਸਾਡੇ ਜਿਹੜੇ ਹੋਰ ਮਤਭੇਦ ਨੇ, ਗਿਲੇ ਸ਼ਿਕਵੇ ਨੇ ਜਾਂ ਗਲਤਫਹਿਮੀਆਂ ਨੇ, ਬਹੁਤ ਝੱਟ ਦੂਰ ਹੋ ਜਾਣਗੀਆਂ ਔਰ ਹੋਈਆਂ। ਉਸ ਤੋਂ ਬਾਅਦ ਵੱਡੀ ਪੋਜ਼ੀਟਿਵਿਟੀ ਆਈ। ਔਰ ਉਸ ਤੋਂ ਬਾਅਦ ਸਾਡੀ ਦੂਸਰੀ ਜਿਹੜੀ ਸਭ ਤੋਂ ਵੱਡੀ ਚੁਣੌਤੀ ਸੀ, ਜਿਹੜਾ ਉੱਥੇ ਇੱਕ ਨੈਰੇਟਿਵ ਸਿਰਜਿਆ ਹੋਇਆ ਸੀ ਕਿ ਨੌਜਵਾਨ ਨਿਰਾਸ਼ ਹੋ ਕੇ, ਨਾਰਾਜ਼ ਹੋ ਕੇ ਲੀਡਰਸ਼ਿਪ ਨਾਲ ਵਾਪਸ ਚਲਾ ਗਿਆ। ਔਰ ਨਿਰਾ ਨੈਰੇਟਿਵ ਹੀ ਵੀ ਨਹੀਂ ਸੀਗਾ, ਇਹਦੇ ਵਿੱਚ ਸੱਚਾਈ ਵੀ ਸੀ, ਕਿਉਂਕਿ ਸਾਡੀ ਲੀਡਰਸ਼ਿਪ ਨੇ 26 ਜਨਵਰੀ ਦੀਆਂ ਘਟਨਾਵਾਂ ਤੋਂ ਘਬਰਾ ਕੇ ਬਜਾਏ ਉਸ ਦੀ ਜ਼ਿੰਮੇਵਾਰੀ ਲੈਣ ਤੋਂ ਸਾਰਾ ਜਿਹੜਾ ਨਜ਼ਲਾ ਸੀ ਉਹਨਾਂ ਦਾ, ਉਹਨਾਂ ਨੇ ਨੌਜਵਾਨਾਂ 'ਤੇ ਸੁੱਟਤਾ ਔਰ ਸਾਰੇ ਗੱਲ ਹੀ ਨੌਜਵਾਨਾਂ ਨੂੰ ਜ਼ਿੰਮੇ ਠਹਿਰਾਤਾ ਕਿ ਇਹਨਾਂ ਲੋਕਾਂ ਦੀ ਬਦੌਲਤ ਇਹ ਸਭ ਕੁਝ ਹੋਇਆ, ਜਦਕਿ ਸਵਾਲ ਤੇ ਲੀਡਰਸ਼ਿਪ 'ਤੇ ਵੀ ਉੱਠਦੇ ਸੀ। ਪਰ ਹੁਣ ਅਸੀਂ ਇਹਨਾਂ ਵਿਵਾਦਾਂ ਵਿੱਚ ਨਹੀਂ ਪੈ ਸਕਦੇ। ਇਹ ਇਲਜ਼ਾਮ ਤਰਾਸ਼ੀਆਂ, ਮਿਹਣੋ ਮਿਹਣੀ ਹੋਣ ਦਾ ਸਮਾਂ ਨਹੀਂ ਹੈਗਾ। ਸਾਡੀ ਜ਼ਰੂਰਤ ਸੀ ਕਿ ਅਸੀਂ ਇਹਨਾਂ ਨੂੰ ਨੇੜੇ ਕਿਵੇਂ ਲਿਆਈਏ ਔਰ ਇਕੱਠੇ ਕਿਵੇਂ ਕਰੀਏ। ਅਸੀਂ ਨੇੜੇ ਲਿਆਉਣ ਵਾਸਤੇ ਅਗਲੇ ਕਦਮ ਵਧਾਏ ਨੇ। ਇਸੇ ਸਿਲਸਿਲੇ ਵਿੱਚ ਅਸੀਂ ਆਹ 25 ਮਾਰਚ ਦਾ ਜਿਹੜਾ ਇਸ ਰੱਖਿਆ ਹੈ ਮਾਰਚ, ਜਿਹੜਾ ਇਹਦਾ ਨਾਂ ਹੀ ਇਹ ਹੈ ਕਿ ਨੌਜਵਾਨ Kisan Morcha ਇਕਜੁੱਟਤਾ ਮਾਰਚ। ਅਸੀਂ ਇਹਨਾਂ ਦੇ ਵਿੱਚ ਇਕਜੁੱਟਤਾ ਸਥਾਪਿਤ ਕਰਨੀ ਔਰ ਅਸੀਂ ਕਾਮਯਾਬ ਹਾਂ ਇਸ ਦੇ ਵਿੱਚ। ਨੌਜਵਾਨਾਂ ਵੱਲੋਂ ਜਿੰਨੀਆਂ ਵੀ ਰੈਲੀਆਂ ਕੀਤੀਆਂ ਗਈਆਂ, ਚਾਹੇ ਉਹ ਮਹਿਰਾਜ ਦੀ ਹੋਵੇ, ਚਾਹੇ ਉਹ ਆਪਣੇ ਸੰਗਰੂਰ ਦੇ ਮਸਤੂਆਣਾ ਸਾਹਿਬ ਦੀ ਹੋਵੇ ਜਾਂ ਜੰਡਿਆਲਾ ਗੁਰੂ ਦੀ ਹੋਵੇ, ਮੈਂ ਮੈਂ ਇਹ ਗੱਲ ਕਹਿ ਸਕਦਾ ਹਾਂ, ਮੈਂ ਬਿਨਾਂ ਕਿਸੇ ਦਬਾਅ ਤੋਂ ਇਹ ਗੱਲ ਕਹਿ ਸਕਦਾ ਕਿ ਜਿਹੜੇ ਕਹਿੰਦੇ ਸੀ ਅਸੀਂ ਜ਼ਿੰਮੇਵਾਰ ਹਾਂ, ਅਸੀਂ ਸਿਆਣੇ ਹਾਂ, ਸਾਨੂੰ 40-40 ਸਾਲ ਦਾ ਤਜਰਬਾ ਹੈ, ਉਹਨਾਂ ਦੇ ਤਜਰਬੇ ਤੋਂ ਸਿਰਫ ਕੁੜੱਤਣਾ ਨਿਕਲੀਆਂ, ਇਲਜ਼ਾਮ ਤਰਾਸ਼ੀ ਨਿਕਲੀ। ਪਰ ਨੌਜਵਾਨਾਂ ਵਿੱਚੋਂ ਜਿਹੜੀ ਜ਼ਿੰਮੇਵਾਰੀ ਦੀ ਸੁਰ ਨਿਕਲੀ, ਜਿਹੜਾ ਉਹਨਾਂ ਨੇ ਜ਼ਿੰਮੇਵਾਰੀ ਦਾ ਅਹਿਸਾਸ ਕਰਵਾਇਆ ਔਰ ਜਿਹੜੀ ਉਹਨਾਂ ਨੇ ਗੱਲਾਂ ਕਹੀਆਂ, ਉਹਨਾਂ ਨੇ ਕਿਹਾ ਅਸੀਂ ਕੱਲ੍ਹ ਵੀ ਉਹਨਾਂ ਬਾਪੂਆਂ ਦੀ ਕੰਡ 'ਤੇ ਸੀ, ਅਸੀਂ ਅੱਜ ਵੀ ਉਹਨਾਂ ਬਾਪੂਆਂ ਦੀ ਕੰਡ 'ਤੇ ਹਾਂ, ਅਸੀਂ ਕੱਲ੍ਹ ਨੂੰ ਵੀ ਉਹਨਾਂ ਬਾਪੂਆਂ ਦੀ ਕੰਡ 'ਤੇ ਰਵਾਂਗੇ। ਅਤੇ ਜਦੋਂ ਨੌਜਵਾਨਾਂ ਵੱਲੋਂ ਇੰਨੀ ਜ਼ਿੰਮੇਵਾਰੀ ਵਿਖਾਈ ਗਈ ਤਾਂ ਸਾਡੇ ਹੌਸਲੇ ਹੋਰ ਵਧੇ। ਇਹੀ ਸਾਡੇ ਹੌਸਲੇ ਜਿਹੜੇ ਵਧੇ ਹੋਏ ਹੌਸਲਿਆਂ ਦਾ ਅੱਜ ਜਿਹੜਾ ਤੁਸੀਂ ਇਕੱਠ ਵੇਖ ਰਹੇ ਹੋ, ਕਾਫਲਾ ਵੇਖ ਰਹੇ ਹੋ। ਮੈਂ ਉਮੀਦ ਕਰਦਾ ਹਾਂ ਕਿ ਸਾਡੀਆਂ ਜਿਹੜੀਆਂ ਅਗਵਾਈ ਕਰ ਰਹੀਆਂ ਜਥੇਬੰਦੀਆਂ ਨੇ, ਜਿਸ ਤਰ੍ਹਾਂ ਨੇ ਉਹਨਾਂ ਨੇ ਵੱਡਾ ਦਿਲ ਵਿਖਾਇਆ 7 ਮਾਰਚ ਤੋਂ ਬਾਅਦ, ਜਿਸ ਤਰ੍ਹਾਂ ਨੇ ਨੌਜਵਾਨਾਂ ਪ੍ਰਤੀ ਉਹਨਾਂ ਨੇ ਆਪਣੀਆਂ ਬਾਹਾਂ ਕਲਾਵੇ ਖੋਲ੍ਹੇ ਨੇ, ਉਹ ਇਹਨਾਂ ਨੂੰ ਆਪਣੇ ਕਲਾਵੇ ਵਿੱਚ ਲੈਣਗੇ, ਇਹਨਾਂ ਦੀਆਂ ਨਾਰਾਜ਼ਗੀਆਂ ਦੂਰ ਕਰਨਗੇ। ਨਾਰਾਜ਼ਗੀਆਂ ਹੈ ਨਹੀਂ ਬਹੁਤ ਵੱਡੀਆਂ, ਬਹੁਤ ਛੋਟੀਆਂ ਨੇ, ਕਿਉਂਕਿ ਜਦੋਂ ਬਜ਼ੁਰਗ ਆ ਜਿਹੜਾ ਉਹਦੇ ਤੋਂ ਜਦੋਂ ਬੱਚਾ ਨਾਰਾਜ਼ ਹੁੰਦਾ, ਬੱਚਾ ਕਦੀ ਪਹਿਲ ਨਹੀਂ ਕਰਦਾ ਹੁੰਦਾ। ਬੱਚੇ ਨੂੰ ਉਮੀਦ ਹੁੰਦੀ ਹੈ ਕਿ ਮੇਰਾ ਬਾਪੂ ਮੈਨੂੰ ਬੁਲਾਵੇ, ਅਤੇ ਬਾਪੂ ਬੁਲਾਉਣੇ ਬਾਪੂਆਂ ਦੀ ਜ਼ਿੰਮੇਵਾਰੀ ਕਿ ਉਹ ਇਹਨਾਂ ਨੂੰ ਬੁਲਾਉਣ, ਇਹਨਾਂ ਨੂੰ ਕਲਾਵੇ ਵਿੱਚ ਨਾ। ਬਾਪੂ ਨੇ ਬੱਚਿਆਂ ਦੀ ਕੰਡ 'ਤੇ ਹੱਥ, ਬਾਪੂ ਜਦੋਂ ਆਪਣੇ ਬੱਚੇ ਦੀ ਕੰਡ 'ਤੇ ਹੱਥ ਰੱਖਦਾ ਨਾ, ਤੇ ਸਦੀਆਂ ਤੋਂ ਬਹੁਤੀਆਂ ਸਮੱਸਿਆ ਬਿਨਾਂ ਬੋਲਿਆਂ ਹੱਲ ਹੋ ਜਾਂਦੀਆਂ। ਇਸ ਲਈ ਅੱਜ ਦਾ ਜਿਹੜਾ ਕਾਫਲਾ ਹੈ, ਜਦੋਂ ਅਸੀਂ ਲੈ ਕੇ Singhu Border ਜਾਵਾਂਗੇ, ਮੈਨੂੰ ਉਮੀਦ ਹੈ ਕਿ ਉਹ ਜਿਹੜੀਆਂ ਜਥੇਬੰਦੀਆਂ ਦੇ ਬਜ਼ੁਰਗ ਆਗੂ ਨੇ, ਉਹ ਇਹਨਾਂ ਨੂੰ ਕਲਾਵੇ ਵਿੱਚ ਲੈਣਗੇ ਅਤੇ ਭਵਿੱਖ ਦੇ ਨੇੜੇ ਨਵੇਂ ਰਾਹ ਖੁੱਲ੍ਹਣਗੇ। ਔਰ ਅਸੀਂ ਜਿਹੜਾ ਸੰਘਰਸ਼ ਜਿਹਦੇ ਵਿੱਚ ਸਾਡੇ ਇੰਨੇ ਐਫਰਟਸ ਲੱਗੇ ਨੇ, ਇੰਨੀਆਂ ਕੀਮਤੀ ਜਾਨਾਂ ਲੱਗੀਆਂ ਨੇ, ਅਸੀਂ ਉਹਨਾਂ ਨੂੰ ਜਿੱਤ ਕੇ ਘਰ ਵਾਪਸ ਆਵਾਂਗੇ। ਕਿਉਂਕਿ ਮੈਂ ਨਵਰੀਤ ਦੀ ਲਾਸ਼ ਲੈ ਕੇ ਗਿਆ, ਮੈਨੂੰ ਪਤਾ ਉਹ ਕਿੰਨਾ ਲੰਮਾ ਸੀ ਸਫ਼ਰ ਅਤੇ ਕਿੰਨਾ ਦੁਖਦਾਈ ਸੀ ਸਾਡੇ ਪਰਿਵਾਰ ਵਾਸਤੇ ਉਹ ਸਮਾਂ। ਮੈਂ ਨਹੀਂ ਚਾਹੁੰਦਾ ਕਿਸੇ ਨੌਜਵਾਨ ਨੂੰ ਖਰੋਚ ਵੀ ਆਵੇ। ਮੈਂ ਵੇਖਣਾ ਚਾਹੁੰਦਾ ਕਿ ਮੇਰੇ ਇਹ ਸਾਰੇ ਨਵਰੀਤ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਆਉਣ ਅਤੇ ਇਸ ਜਸ਼ਨ ਵਿੱਚ ਕਿ ਅਸੀਂ ਜਿੱਤ ਕੇ ਆਏ ਹਾਂ ਔਰ ਅਗਲੇ ਜਿਹੜੇ ਸਾਡੇ ਜਿਹੜੇ ਸੰਘਰਸ਼ ਨੇ, ਅਸੀਂ ਉਹਨਾਂ ਨੂੰ ਲੜ ਸਕੀਏ। ਇਹਨਾਂ ਹੀ ਲਫ਼ਜ਼ਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਉਮੀਦ ਕਰਦਾ ਤੁਸੀਂ ਇਸੇ ਤਰ੍ਹਾਂ ਸਹਿਯੋਗ ਬਣਾਈ ਰੱਖੋਗੇ ਅਤੇ ਆਪਾਂ ਮੋਰਚੇ ਦੀ ਜਿੱਤ ਵੱਲ ਵਧਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।